Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਇੱਕ ਹੋਰ ਨਵੀਂ ਛੋਟੀ ਜਿਹੀ ਬੇਨਤੀ ਲੈ ਕੇ ਆਪ ਜੀ ਦੇ ਚਰਨਾਂ ਕਮਲਾਂ 'ਚ ਹਾਜ਼ਰ ਹੋਏ ਹਾਂ। ਆਪ ਜੀ ਪ੍ਰਵਾਨ ਕਰਨਾ। ਜਿਵੇਂ ਕਿ ਆਪ ਜੀ ਨੇ ਵੇਖ ਹੀ ਲਿਆ ਹੋਣਾ ਕਿ ਅੱਜ ਦਾ ਜਿਹੜਾ ਵਿਸ਼ਾ ਹੈ ਉਹ ਇਹ ਹੈ ਕਿ ਕੀ ਕਰੀਏ ਜੇ ਗੁਰੂ ਘਰ ਆਪਣੇ ਘਰ ਦੇ ਨੇੜੇ ਤੇੜੇ ਨਾ ਹੋਵੇ। ਜਿੱਥੇ ਅਸੀਂ ਰਹਿੰਦੇ ਹਾਂ, ਪਿੰਡ ਹੋ ਗਏ ਜਾਂ ਕੋਈ ਹੋਰ ਕਸਬਾ ਹੋ ਗਿਆ, ਜਿੱਥੇ ਕਿ ਨੇੜੇ ਗੁਰੂ ਘਰ ਨਾ ਹੋਏ, ਤੇ ਫਿਰ ਸਾਨੂੰ ਕੀ ਕਰਨਾ ਚਾਹੀਦਾ ਹੈ? ਜਿਹੜੀਆਂ ਸੰਗਤਾਂ ਸ਼ੁਰੂ ਤੋਂ ਆਪਣੇ ਨਿਤਨੇਮ ਦੇ ਅਨੁਸਾਰ ਚੱਲਦੀਆਂ ਨੇ, ਉਹਨਾਂ ਨੂੰ ਇਹ ਵੀ ਪਤਾ ਹੈ ਕਿ ਨਿਤਨੇਮ ਤੋਂ ਬਾਅਦ ਜਾਂ ਨਿਤਨੇਮ ਤੋਂ ਪਹਿਲਾਂ ਜਿਹੜਾ ਸਭ ਤੋਂ ਪਹਿਲਾ ਕੰਮ ਹੈ ਆਪਣੇ ਦਿਨ ਦੀ ਸ਼ੁਰੂਆਤ ਦਾ, ਉਹ ਇਹ ਹੈ ਕਿ ਗੁਰੂ ਮਹਾਰਾਜ ਜੀਆਂ ਦੇ ਦਰਸ਼ਨ ਕਰਨੇ। ਤੇ ਜੇ ਆਪ ਜੀ ਦੇ ਘਰ ਦੇ ਨੇੜੇ ਕੋਈ ਗੁਰੂ ਘਰ ਨਹੀਂ ਹੈ ਤੇ ਸੰਗਤ ਜੀ ਫਿਰ ਸਾਨੂੰ ਕੀ ਕਰਨਾ ਚਾਹੀਦਾ ਹੈ? ਫਿਰ ਇਹ ਕੰਮ ਹੈ ਕਿ ਆਪ ਜੀ ਸਵੇਰੇ ਅੰਮ੍ਰਿਤ ਵੇਲੇ ਉੱਠ ਕੇ ਆਪਣਾ ਨਿਤਨੇਮ ਸੰਭਾਲ ਕੇ ਜਿੱਥੇ ਤੁਸੀਂ ਜੋਤ ਬੱਤੀ ਲਾਉਂਦੇ ਹੋ ਜਾਂ ਤੁਸੀਂ ਆਪਣੀਆਂ ਪੋਥੀਆਂ ਗੁਟਕਾ ਸਾਹਿਬ ਰੱਖੇ ਨੇ, ਜਿੱਥੇ ਬਹਿ ਕੇ ਆਪ ਜੀ ਦਾ ਮਹਾਰਾਜ ਜੀ ਨੂੰ ਚੇਤੇ ਕਰਨ ਦਾ, ਸਿਮਰਨ ਕਰਨ ਦਾ ਸਥਾਨ ਹੈ, ਉੱਥੇ ਆਪ ਜੀ ਇੱਕ ਭਾਂਡਾ ਜ਼ਰੂਰ ਰੱਖੋ। ਉਹਦੇ ਵਿੱਚ ਤੁਸੀਂ ਹਰ ਰੋਜ਼, ਜਿਵੇਂ ਗੁਰੂ ਘਰ ਵਿੱਚ ਕਈ ਸੰਗਤਾਂ ਆਟੇ ਨਾਲ ਮੱਥਾ ਟੇਕਦੀਆਂ ਨੇ, ਭੇਟਾ ਕਰਕੇ ਆਟਾ, ਤੁਸੀਂ ਰੋਜ਼ ਦਾ ਇਹ ਨੇਮ ਬਣਾਓ ਕਿ ਆਪ ਜੀ ਇਹ ਭਾਵਨਾ ਬਣਾ ਕੇ ਕਿ ਤੁਸੀਂ ਗੁਰੂ ਘਰ ਮੱਥਾ ਟੇਕਣ ਗਏ ਹੋ, ਤੇ ਉਸੇ ਤਰ੍ਹਾਂ ਹੀ ਆਪ ਜੀ ਆਟਾ ਗੁਰੂ ਮਹਾਰਾਜ ਜੀਆਂ ਦੇ ਅੱਗੇ ਰੱਖ ਕੇ ਤੇ ਮੱਥਾ ਟੇਕੋ, ਤੇ ਉਹ ਜਿਹੜਾ ਆਟਾ ਹੈ ਉਹ ਉਸ ਇੱਕ ਭਾਂਡੇ ਵਿੱਚ ਇਕੱਠਾ ਕਰਦੇ ਜਾਓ। ਜੇ ਤੁਸੀਂ ਪੈਸਿਆਂ ਦੇ ਨਾਲ, ਮਾਇਆ ਦੇ ਨਾਲ ਮੱਥਾ ਟੇਕਣਾ ਹੈ ਤਾਂ ਵੀ ਉਹ ਪੈਸੇ ਜਿਹੜੇ ਨੇ ਉਹ ਉਸੇ ਸਥਾਨ 'ਤੇ ਇਕੱਠੇ ਕਰਦੇ ਜਾਓ। ਸੰਗਤ ਜੀ, ਜਦੋਂ ਵੀ ਆਪ ਜੀ ਦਾ ਗੁਰੂ ਘਰ ਜਾਣ ਦਾ ਉਦਮ ਹੋਵੇ ਜਾਂ ਗੁਰੂ ਘਰ ਜਾਣ ਦਾ ਆਪ ਜੀ ਦਾ ਕੋਈ ਪ੍ਰੋਗਰਾਮ ਹੋਵੇ ਤੇ ਤੁਸੀਂ ਇਹ ਆਟਾ ਜਾਂ ਮਾਇਆ ਗੁਰੂ ਘਰ ਜਾ ਕੇ ਅਰਪਣ ਕਰ ਸਕਦੇ ਹੋ। ਪਰ ਜੇ ਛੇਤੀ ਕੀਤੇ ਉਹ ਵੀ ਸੰਭਵ ਨਹੀਂ ਹੁੰਦਾ ਕਿਸੇ ਕਾਰਨ ਤੋਂ, ਤੇ waheguru ਜੀ ਤੁਸੀਂ ਉਹ ਆਟਾ ਏ ਜਾਂ ਮਾਇਆ ਏ ਉਹ ਘਰ ਦੇ ਸੀਰੀ ਨੂੰ, ਜਿਹੜਾ ਘਰ ਵਿੱਚ ਕੰਮ ਕਰਦੇ ਨੇ ਜਾਂ ਜਿਹੜਾ ਗੋਹਾ ਕੂੜਾ ਚੁੱਕਦੇ ਨੇ, ਉਹਨਾਂ ਨੂੰ ਵੀ ਦਾਨ ਕਰ ਸਕਦੇ ਹੋ। ਪਰ ਜੇ ਇਹ ਵੀ ਸੰਭਵ ਨਹੀਂ ਹੁੰਦਾ ਕਿਸੇ ਕਾਰਨ ਤੋਂ, ਤੇ waheguru ਜੀ ਮਹਾਰਾਜ ਜੀ ਨੇ ਐਸੇ ਲੇਖ ਕਈਆਂ ਦੇ ਬਣਾਏ ਹੁੰਦੇ ਨੇ ਜੋ ਸਦਾ ਹੀ ਆਪਣੇ ਜੀਵਨ ਵਿੱਚ ਬਾਟਾ ਫੜ ਕੇ ਮੰਗ ਕੇ ਖਾਂਦੇ ਨੇ।
ਮਹਾਰਾਜ ਨੇ ਉਹ ਕਾਰ ਉਹਨਾਂ ਨੂੰ ਬਖਸ਼ੀ ਹੁੰਦੀ ਏ। ਉਹ ਕਿਤੋਂ ਵੀ ਦੂਰੋਂ ਨੇੜਿਓਂ ਚੱਲ ਕੇ ਆਪ ਜੀ ਦੇ ਦਰ 'ਤੇ ਜ਼ਰੂਰ ਮੰਗਣ ਆ ਜਾਂਦੇ ਨੇ। waheguru ਜੀ, ਜੇ ਕੋਈ ਮੰਗਣ ਵਾਲਾ ਘਰ ਵਿੱਚ ਆ ਗਿਆ ਹੈ ਤੇ ਤੁਸੀਂ ਬਿਨਾਂ ਕੋਈ ਸ਼ੰਕਾ ਕੀਤੇ ਇਹ ਆਟਾ ਜਾਂ ਇਹ ਮਾਇਆ ਜੋ ਵੀ ਤੁਸੀਂ ਗੁਰੂ ਜੀ ਦੇ ਅੱਗੇ ਅਰਪਣ ਕੀਤਾ ਹੋਇਆ ਹੈ ਭੇਟਾ ਵਜੋਂ, ਆਪ ਉਹਨੂੰ ਬੇਚਿੰਤ ਹੋ ਕੇ ਇਹ ਦਾਨ ਕਰ ਸਕਦੇ ਹੋ। ਗੁਰੂ ਮਹਾਰਾਜ ਨੂੰ ਇਹ ਵੀ ਪ੍ਰਵਾਨ ਹੈ। ਆਪ ਜੀ ਕਿਰਪਾ ਕਰਕੇ ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਭੁੱਲਾਂ ਚੁੱਕਾਂ ਦੀ ਖਿਮਾ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।